ਸਫੇਦ ਪਾਣੀ ਦੀ ਦਿੱਕਤ ਹੈਗੀ ਹੈ, ਇਹ ਸ਼ੁਰੂਆਤੀ ਤੌਰ ਤਾਂ ਜਿਹੜੀ ਹੈ ਉਹ ਇਨਫੈਕਸ਼ਨ ਤੋਂ ਸ਼ੁਰੂ ਹੁੰਦੀ ਹੈ। ਬਾਕੀ ਇਹਦੇ ਜਿਹੜੇ ਕਾਜ਼ਸ ਹੈਗੇ, ਕਾਜ਼ਸ ਨੂੰ ਆਪਾਂ ਜ਼ਿਆਦਾ ਡਿਫਾਈਨ ਨਾ ਕਰਦੇ ਹੋਏ ਸ਼ਾਰਟਲੀ ਦੱਸਦੇ ਹਾਂ। ਲਾਈਫ ਸਟਾਈਲ ਡਿਸਆਰਡਰ ਤੇ ਈਟਿੰਗ ਡਿਸਆਰਡਰ ਸਰ ਇਹਦਾ ਹੈਗਾ ਹੈ।
ਲਾਈਫ ਸਟਾਈਲ ਔਰ ਈਟਿੰਗ ਡਿਸਆਰਡਰ ਮਤਲਬ ਜੀ?
ਸਰ, ਲਾਈਫ ਸਟਾਈਲ ਮੀਨਸ ਸਾਰਾ ਦਿਨ ਬੈਠੇ ਬੈਠੇ ਆਪਾਂ ਕੰਮ ਕਰਨਾ ਔਰ ਸਾਰਾ ਦਿਨ ਫੋਨ ਤੇ ਲੱਗੇ ਰਹਿਣਾ, ਸਟ੍ਰੈਸ ਇਨਕਰੀਜ਼ ਹੋ ਜਾਣੀ ਲੇਡੀਜ਼ ਦੀ। ਜੇ ਕਨਸੀਵ ਨਹੀਂ ਹੋ ਰਿਹਾ ਤਾਂ ਹੀ ਆਪਾਂ ਓਵਰ ਥਿੰਕਿੰਗ ਕਰੀ ਜਾਣੀ ਹੈ ਨਾ, ਔਰ ਓਵਰ ਥਿੰਕਿੰਗ ਕਰਕੇ ਫਿਰ ਰਾਤ ਨੂੰ ਨੀਂਦ ਨਾ ਆਉਣਾ ਸਭ ਤੋਂ ਵੱਡਾ ਕਾਰਨ ਹੈ ਨਾ। ਹਰ ਵੇਲੇ ਘਰਾਂ ਦੇ ਵਿੱਚ ਇਹ ਹੁੰਦਾ ਵੀ ਜਿਵੇਂ ਪਹਿਲਾਂ ਟਾਈਮ ਤੇ ਤਾਂ ਸਰ ਕੰਮਾਂ ਕਾਰਾਂ 'ਚ ਬਹੁਤ ਬਿਜ਼ੀ ਹੁੰਦੇ ਸੀਗੇ, ਹੁਣ ਸਿਰਫ ਫੋਨਾਂ 'ਚ ਬਿਜ਼ੀ ਹੈਗੇ ਆ, ਤਾਂ ਦਿਮਾਗ ਜਿਹੜਾ ਹੈ ਨਾ, ਭਾਵੇਂ ਲਾਈਫ ਪਾਰਟਨਰ ਦੋਨੇ ਹੀ ਲਾ ਲਓ, ਇੱਕ ਦੂਜੇ ਦੇ ਖਿੱਚਦੇ ਖਿਜਾਂਦੇ, ਕਹਿਣ ਦਾ ਭਾਵ ਇਹ ਹੈ ਲੜਨ ਲੜਾਈ, ਮਤਲਬ ਇਹ ਸਭ ਚੀਜ਼ਾਂ ਜਿਹੜੀਆਂ ਹੈ ਉਹ ਡਾਈਟ ਤੇ ਲਾਈਫ ਸਟਾਈਲ। ਡਾਈਟ ਦੇ ਵਿੱਚ ਆਪਾਂ ਖਾਣਾ ਕੀ, ਅੱਜ ਦੇ ਟਾਈਮ ਤੇ ਤੁਹਾਨੂੰ ਪਤਾ ਹੀ ਹੈਗਾ, ਮਤਲਬ ਸਾਰਾ ਇਹ ਚੌਮਿਨ ਲਾ ਲਓ, ਮੈਗੀ ਲਾ ਲਓ, ਸ਼ਾਰਟ ਟਾਈਮ ਹੈ ਨਾ, ਬ੍ਰੈਡ ਲਾ ਲਓ, ਬ੍ਰੈਡ ਦੇ ਸੈਂਡਵਿਚ ਬਣਾਉਣੇ ਹੈਗੇ ਅਸੀਂ, ਕੜੀ ਚਾਵਲ, ਹਰ ਵੇਲੇ ਚਾਵਲ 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 ਹੀ ਖਾਈ ਜਾਣੇ ਹੈਗੇ ਆ। ਮਲਟੀਗ੍ਰੇਨ ਆਟੇ ਦਾ ਤਾਂ ਸਰ ਨਾਂ ਹੀ ਨਹੀਂ ਅੱਜ ਦੇ ਟਾਈਮ ਤੇ। ਜੋ